ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections। ਅੱਜ ਦੀਆਂ ਸਾਰੀਆਂ ਕਲੈਕਸ਼ਨਾਂ ਨੇ ਜੋ ਮੈਂ ਐਡ ਕੀਤੀਆਂ ਨੇ, ਵੈਡਿੰਗ ਸਪੈਸ਼ਲ ਨੇ, ਵਿਆਹਾਂ ਸ਼ਾਦੀਆਂ ਤੇ ਪਾਉਣ ਵਾਲੀਆਂ ਨੇ। ਵੀਡੀਓ ਨੂੰ ਲਾਸਟ ਤੱਕ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੀ ਕਿਹੜੀ ਕਲੈਕਸ਼ਨਾਂ ਕਿਹੜੇ ਰੇਟ ਤੇ, ਕਿਵੇਂ ਦੇ ਡਿਜ਼ਾਈਨਾਂ ਵਿੱਚ, ਕਿਹੜੇ ਕਿਹੜੇ ਰੰਗਾਂ ਦੇ ਵਿੱਚ ਐਡ ਕੀਤੀਆਂ ਨੇ। ਬੁਟੀਕ ਵਾਲੀਆਂ ਸਾਰੀਆਂ ਕਲੈਕਸ਼ਨਾਂ ਨੇ। ਸੂਟ ਬਹੁਤ ਸੋਹਣੇ ਨੇ। ਇਹਨਾਂ ਦੇ ਵਿੱਚ ਜਿਹੜੇ ਜਿਹੜੇ ਰੰਗ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਕੁਝ ਸੂਟ ਸਿੰਗਲ ਕਲਰ ਵਿੱਚ ਆਉਣਗੇ, ਕੁਝ ਵਿੱਚ ਰੰਗ ਹੈਗੇ ਨੇ। ਜਿਨ੍ਹਾਂ ਵਿੱਚ ਜਿਹੜੇ ਜਿਹੜੇ ਰੰਗ ਹੈਗੇ ਨੇ, ਮੈਂ ਉਹ ਵੀ ਇੱਥੇ ਐਡ ਕਰ ਦਿੱਤੇ ਨੇ ਤੇ ਜਿਨ੍ਹਾਂ ਵਿੱਚ ਸਿੰਗਲ ਸਿੰਗਲ ਕਲਰ ਹੈ, ਉਹ ਵੀ। ਇਹ ਸੂਟ ਜਿਹੜਾ 3700 ਦੇ ਵਿੱਚ ਮਿਲੇਗਾ। ਇਹ ਜਿਹੜਾ ਸੂਟ ਹੈ, ਸਿੰਗਲ ਕਲਰ ਵਿੱਚ ਆਇਆ ਹੈ। ਇਹ ਸੂਟ ਤੁਹਾਨੂੰ 2900 ਦੇ ਵਿੱਚ ਮਿਲੇਗਾ। ਬਹੁਤ ਹੀ ਪਿਆਰਾ ਨੈਚੁਰਲ ਕਰੇਪ ਦਾ ਹੈ। ਦੁਪੱਟਾ ਬਹੁਤ ਪਿਆਰਾ, ਬਾਟਮ, ਸਲੀਵਸ, ਘੇਰਾ। ਤੁਸੀਂ ਜਿਹੜਾ ਸ਼ਰਟ ਬਾਟਮ ਦਾ ਫੈਬਰਿਕ ਹੈ, ਉਹਨੂੰ ਤੁਸੀਂ ਲਹਿੰਗਾ ਵੀ ਬਣਾ ਸਕਦੇ ਹੋ। ਜੋ ਵੀ ਤੁਹਾਡੀ ਚੋਇਸ ਹੈ, ਉਹਨੂੰ ਤੁਸੀਂ ਇਹਦੇ ਅਕੋਰਡਿੰਗਲੀ ਸਟਿਚ ਜਿਹੜਾ ਕਰਵਾ ਸਕਦੇ ਹੋ। 3100 ਦੇ ਵਿੱਚ ਹੈਵੀ ਦੁਪੱਟੇ ਦੇ ਨਾਲ ਬਹੁਤ ਹੀ ਪਿਆਰਾ ਸੂਟ ਆਇਆ। ਕਲਰ ਜਿਹੜੇ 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 ਵੀ ਸੂਟਾਂ ਵਿੱਚ ਹੈਗੇ ਨੇ, ਇੱਥੇ ਐਡ ਨੇ। ਇਹਨਾਂ ਤੋਂ ਇਲਾਵਾ ਇਹਨਾਂ ਸੂਟਾਂ ਵਿੱਚ ਹੋਰ ਕਲਰ ਨਹੀਂ ਹੈਗੇ। ਤੇ ਜਿਹੜਾ ਕਿ ਕਢਾਈਆਂ ਜਿਹੜੀਆਂ ਨੇ, ਹੈਂਡ ਵਰਕ ਵਾਲੀਆਂ ਨੇ। 2680 ਰੁਪਏ ਦਾ ਰੇਟ ਹੈ। ਦੁਪੱਟਾ ਬਹੁਤ ਪਿਆਰਾ ਨਾਲ ਆਏਗਾ। ਬਾਟਮ ਤੇ ਜਿਹੜਾ 3 ਟੋਨ ਵਿੱਚ ਤੁਹਾਨੂੰ ਦੁਪੱਟਾ ਮਿਲੇਗਾ। ਕਲਰ ਜਿਵੇਂ ਕਿ ਮੈਂ ਕਿਹਾ, ਜੋ ਜੋ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਤੋਂ ਇਲਾਵਾ ਹੋਰ ਕਲਰ ਇਹਨਾਂ ਸੂਟਾਂ ਵਿੱਚ ਨਹੀਂ ਹੈਗੇ। ਇੱਥੇ ਜੋ ਵੀ ਕਲਰ ਐਡਡ ਨੇ, ਉਹੀ ਆਉਣਗੇ, ਹੋਰ ਤੁਹਾਨੂੰ ਨਹੀਂ, ਇਹਦੇ ਵਿੱਚ ਕਲਰ ਆਪਸ਼ਨ ਨਹੀਂ ਹੈਗੀਆਂ। ਬਾਕੀ ਤੁਸੀਂ ਕੋਈ ਸੂਟ ਬਾਈ ਕਰਨਾ ਜਾਂ ਕਿਸੇ ਵੀ ਸੂਟ ਦੀ ਕੋਈ ਵੀ ਕੁਐਰੀ ਕਰਨੀ ਹੈ, ਤਾਂ ਨੰਬਰ ਮੈਂ ਆਪਣਾ 6239 245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਖੀਨ ਖਾਬ ਅੱਜ ਕੱਲ੍ਹ ਬਹੁਤ ਟਰੈਂਡ ਕਰ ਰਿਹਾ। ਖੀਨ ਖਾਬ ਦੇ ਵਿੱਚ ਵੀ ਕਾਫੀ ਜਿਹੜੀ ਵੈਰਾਈਟੀ ਆਈ ਹੈ। ਇਹ ਖੀਨ ਖਾਬ ਵਿੱਚ 950 ਦੇ ਵਿੱਚ ਬਹੁਤ ਹੀ ਪਿਆਰਾ ਸੂਟ ਆਏ ਨੇ। ਫੈਬਰਿਕ ਜਿਹੜਾ ਹੈ ਇਹਦਾ ਖੀਨ ਖਾਬ ਹੈ, ਬਾਟਮ ਪਲੇਨ ਆਏਗੀ। ਬਰੋਕਟ ਬਹੁਤ ਟਰੈਂਡ ਕਰ ਰਿਹਾ ਹੈ ਅੱਜ ਕੱਲ੍ਹ ਜਿਹੜਾ, ਜਿਵੇਂ ਕਿ ਵੈਡਿੰਗ ਸੀਜ਼ਨ ਆ ਗਿਆ ਤੇ ਬਰੋਕਟ ਦੇ ਸੂਟ ਬਹੁਤ ਜ਼ਿਆਦਾ ਟਰੈਂਡ ਕਰਦੇ ਨੇ। 1000 ਰੁਪਏ ਦੇ ਵਿੱਚ ਬਰੋਕਟ ਦੀ ਸ਼ਰਟ ਹੈ, ਪਲੇਨ ਬਾਟਮ ਆਏਗਾ ਤੇ ਜਿਹੜਾ ਨਾਲ ਦੁਪੱਟਾ ਆਏਗਾ, ਉਹ ਤੁਹਾਨੂੰ ਪਲੇਨ ਮਿਲੇਗਾ। ਫੈਬਰਿਕ ਸ਼ਰਟ ਦਾ ਜਿਹੜਾ ਹੈ, ਉਹ 2.5 ਮੀਟਰ ਦਾ ਬਰੋਕਟ ਦਾ ਆਏਗਾ। ਕਲਰ ਜਿਹੜੇ ਨੇ, ਉਹ ਬਿਲਕੁਲ ਜਿੰਨਾਂ ਦੇ ਰੰਗ ਤੁਹਾਨੂੰ ਇੱਥੇ ਡਿਜ਼ਾਈਨ ਪੈਟਰਨ ਜਿਹੜੇ ਸ਼ੋਅ ਕੀਤੇ ਗਏ ਨੇ, ਉਹ ਉਵੇਂ ਦੇ ਹੀ ਆਉਣਗੇ। ਕਲਰ ਵਿੱਚ ਜਾਂ ਕੋਈ ਡਿਜ਼ਾਈਨ ਜਿਹੜੇ ਵੀ ਸੂਟਾਂ ਦਾ ਐਡ ਕਰ ਦਿੱਤਾ ਜਾਂਦਾ, ਉਹ ਸੇਮ ਐਜ਼ it is ਆਉਂਦਾ, ਉਹਦੇ ਵਿੱਚ ਕੋਈ ਫਰਕ ਨਹੀਂ ਆਉਂਦਾ। ਬਾਕੀ ਤੁਸੀਂ ਕਿਸੇ ਸੂਟ ਨੂੰ ਬਾਈ ਕਰਨਾ ਜਾਂ ਉਹਦੀ ਕੁਐਰੀ ਕਰਨੀ ਹੈ ਜਾਂ ਉਹਦੇ ਬਾਰੇ ਵਿੱਚ ਕੁਝ ਹੋਰ ਜਾਣਨਾ ਚਾਹੁੰਦੇ ਹੋ, ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video. ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਰੰਗ ਸਾਰੇ ਅਵੇਲੇਬਲ ਨੇ, ਡਿਜ਼ਾਈਨ ਜੋ ਵੀ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.